Waheguru ji ਕਾ khalsa, waheguru ਜੀ ਕੀ ਫਤਿਹ।
ਫਿਰ ਸਿੱਧਾਂ ਨੇ ਅਗਲਾ ਪ੍ਰਸ਼ਨ ਕੀਤਾ ਜੋ ਸਤਿਗੁਰਾਂ ਨੇ ਬਾਣੀ ਦੇ ਰੂਪ ਵਿੱਚ ਸਤਿਗੁਰਾਂ ਨੇ ਕਥਨ ਕੀਤਾ। ਕਵਣ ਮੂਲ, ਉਹ ਪੁੱਛਦੇ ਸੰਸਾਰ ਦਾ ਮੂਲ ਮੁੱਢ ਰੂਪ ਕੌਣ ਹੈ, ਵਾ ਭਜਨ ਸਿਮਰਨ ਦਾ ਮੁੱਢ ਕੌਣ ਹੈ, ਵਾ ਚਿੱਤ ਨੂੰ ਟਿਕਾਉਣ ਦਾ ਮੁੱਢ ਕੌਣ ਹੈ। ਦੂਸਰਾ ਪ੍ਰਸ਼ਨ ਜੋ ਕੀਤਾ ਉਹ ਵੀ ਸਤਿਗੁਰੂ ਬਾਣੀ ਰਾਹੀਂ ਦੱਸ ਰਹੇ, ਕਵਣ ਮਤ ਵੇਲਾ, ਸ਼ੁਭ ਮੱਤੀ ਦੀ ਪ੍ਰਾਪਤੀ ਦਾ ਵੇਲਾ ਵਕਤ ਕਿਹੜਾ ਹੈ। ਤੀਸਰਾ ਪ੍ਰਸ਼ਨ ਜੋ ਉਹਨਾਂ ਨੇ ਕੀਤਾ ਉਹ ਵੀ ਸਤਿਗੁਰੂ ਬਾਣੀ ਰਾਹੀਂ ਕਿਰਪਾ ਕਰ ਰਹੇ, ਤੇਰਾ ਕਵਣ ਗੁਰੂ ਜਿਸ ਕਾ ਤੂੰ ਚੇਲਾ, ਤੇਰਾ ਗੁਰੂ ਕੌਣ ਹੈ ਜਿਸ ਦਾ ਤੂੰ ਚੇਲਾ ਸ਼ਿਸ਼ ਸੇਵਕ ਹੈ। ਚੌਥਾ ਪ੍ਰਸ਼ਨ ਉਹਨਾਂ ਨੇ ਕੀਤਾ, ਕਵਣ ਕਥਾ ਲੈ ਰਹੋ ਨਿਰਾਲੇ, ਉਹ ਕਵਣ ਕਿਹੜੀ ਕਥਾ ਹੈ ਜਿਸ ਨੂੰ ਲੈ ਕੇ ਤੁਸੀਂ ਦੁਨੀਆ ਤੋਂ ਨਿਰਾਲੇ ਅਸੰਗ ਰਹਿੰਦੇ ਹੋ, ਭਾਵ ਸੰਸਾਰ ਦੇ ਮੋਹ ਵਿੱਚ ਨਹੀਂ ਫਸਦੇ। ਬੋਲੇ ਨਾਨਕ ਸੁਣੋ ਤੁਮ ਬਾਲੇ, ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਹੇ ਬਾਬਾ ਬੁੱਢਾ ਜੀ ਤੇ ਭਾਈ ਲਹਿਣਾ ਜੀ, ਫਿਰ ਸਾਨੂੰ ਸਿੱਧ ਇਉਂ ਬੋਲਣ ਲੱਗੇ ਕਿ ਹੇ ਬਾਲੇ ਬਾਲਕ, ਤੂੰ ਸੁਣਨਾ ਕਰ। ਪੰਜਵਾਂ ਪ੍ਰਸ਼ਨ ਸੀ, ਏਸ ਕਥਾ ਕਾ ਦੇ ਵਿਚਾਰ, ਜੋ ਸਰੂਪ ਦੀ ਪ੍ਰਾਪਤੀ ਵਾਲੀ ਕਥਾ ਹੈ, ਇਸ ਕਥਾ ਦਾ ਵਿਚਾਰ ਸਾਨੂੰ ਦੱਸ ਦੇਣਾ ਕਰ, ਭਾਵ ਉੱਤਰ ਦੇਣਾ ਕਰ। ਛੇਵਾਂ ਪ੍ਰਸ਼ਨ ਸੀ ਉਹਨਾਂ ਦਾ, ਭਵਜਲ ਸ਼ਬਦ ਲੰਘਾਵਣ ਹਾਰ, ਭਵਜਲ ਸੰਸਾਰ ਸਮੁੰਦਰ ਤੋਂ ਸ਼ਬਦ ਕਿਵੇਂ ਪਾਰ ਲੰਘਾਉਣ ਵਾਲਾ ਹੈ। ਅੱਗੇ ਸਤਿਗੁਰੂ ਜੀ ਹੁਣ ਉੱਤਰ ਦੇ ਰਹੇ ਆ। ਪਹਿਲੇ ਉਹਨਾਂ ਦੇ ਪ੍ਰਸ਼ਨ ਦਾ ਉੱਤਰ ਦੇ ਰਹੇ ਸਤਿਗੁਰੂ, ਪਵਨ ਆਰੰਭ, ਸੰਸਾਰ ਦਾ ਆਰੰਭ ਮੁੱਢ ਪਵਨ ਸੁਆਸ ਹੀ ਹਨ, ਵਾ ਪਵਨ ਸੁਆਸਾਂ ਕਰਕੇ ਸੰਸਾਰ ਦਾ ਆਰੰਭ ਕੀਤਾ ਹੈ, ਵਾ ਪਵਨ ਵਾਸ਼ਨਾ ਕਰਕੇ ਹੀ ਸਾਰੇ ਸੰਸਾਰ ਦੀ ਆਰੰਭਤਾ ਹੋਈ ਹੈ। ਦੂਸਰੇ ਪ੍ਰਸ਼ਨ ਦਾ ਉੱਤਰ ਦਿੰਦੇ ਸਤਿਗੁਰੂ, ਸਤਿਗੁਰ ਮਤ ਵੇਲਾ, ਸਤਿਗੁਰੂ ਸਾਹਿਬ ਜੀ ਦੀ ਸ਼ਰਨ ਵਿੱਚ ਆਉਣਾ ਹੀ ਸ਼ੁਭ ਮਤੀ ਆਉਣ ਦਾ ਵੇਲਾ ਵਕਤ ਹੈ, ਵਾ ਆਤਮ ਵਿਸ਼ੈਣੀ ਮੱਤ ਦੀ ਪ੍ਰਾਪਤੀ ਦਾ ਵੇਲਾ ਹੈ, ਅਥਵਾ ਸਤਿਗੁਰਾਂ ਦੇ ਉਪਦੇਸ਼ ਦੁਆਰਾ ਹੀ ਪਰਮੇਸ਼ਰ ਦੀ ਪ੍ਰਾਪਤੀ ਵਾਲੀ ਸ਼ੁਭ ਮਤੀ ਲੈਣ ਦਾ ਵੇਲਾ ਸ੍ਰੇਸ਼ਟ ਹੈ। ਤੀਸਰੇ ਪ੍ਰਸ਼ਨ ਦਾ ਉੱਤਰ ਦੇ ਰਹੇ ਗੁਰੂ ਬਾਬਾ ਜੀ, ਸ਼ਬਦ ਗੁਰੂ ਸੁਰਤ ਧੁਨ ਚੇਲਾ, ਸਾਡਾ ਸ਼ਬਦ ਬ੍ਰਹਮ ਅਕਾਲ ਪੁਰਖ ਹੀ ਗੁਰੂ ਹੈ, ਜਿਹੜਾ ਸੁਰਤ ਚਿੱਤ ਦੇ ਵਿੱਚ ਪ੍ਰਭੂ ਨਾਮ ਧੁਨ ਉਚਾਰਨਾ ਹੈ, ਇਹੋ ਚੇਲਾ ਹੈ। ਅਥਵਾ ਇੱਕ ਓੰਕਾਰ ਸਤਿਨਾਮ ਵਾਹਿਗੁਰੂ ਹੀ ਸਾਡਾ ਗੁਰੂ ਹੈ, ਜਿਹੜਾ ਸੁਰਤ ਚਿੱਤ ਨੂੰ ਪ੍ਰੇਮ ਦੇ ਨਾਲ ਬਾਣੀ ਨੂੰ ਸੁਣਨ ਤੇ ਧੁਨ ਉਚਾਰਨ ਵਿੱਚ ਜੋੜਨਾ ਹੈ, ਇਹੋ ਹੀ ਚੇਲਾ ਹੈ। ਵਾ ਸ਼ਬਦ ਗੁਰੂ ਹੈ ਤੇ ਧੁਨੀ ਰੂਪ ਹੋ ਕੇ ਸ਼ਬਦ ਵਿੱਚ ਸੁਰਤੀ ਦਾ ਲਗਾਤਾਰ ਟਿਕਣਾ ਇਹ ਚੇਲਾ ਹੈ। ਚੌਥੇ ਪ੍ਰਸ਼ਨ ਦਾ ਉੱਤਰ ਸਤਿਗੁਰੂ ਦੇ ਰਹੇ ਆ, ਅਕਥ ਕਥਾ ਲੈ ਰਹੋ ਨਿਰਾਲਾ, ਅਕਥ ਕਥਨ ਤੋਂ ਰਹਿਤ ਸਰੂਪ ਦੀ ਕਥਾ ਲੈ ਕੇ ਅਸੀਂ ਸੰਸਾਰ ਤੋਂ ਨਿਰਾਲਾ ਅਸੰਗ ਰਹਿੰਦੇ ਹਾਂ। ਅਥਵਾ ਜੋ ਸ਼ਕਤੀ ਬਿਰਤੀ ਕਰਕੇ ਅਕਥ ਕਥਨ ਤੋਂ ਰਹਿਤ ਕਥਾ ਹੈ ਅਤੇ ਜੋ ਲਖਣਾ ਬਿਰਤੀ ਕਰਕੇ ਕਥਨ ਕਰੀਦੀ ਹੈ, ਉਸ ਨੂੰ ਲੈਣ ਭਾਵ ਗ੍ਰਹਿਣ ਕਰਕੇ ਅਸੀਂ ਦੁਨੀਆ ਤੋਂ ਅਸੰਗ ਰਹਿੰਦੇ ਹਾਂ। ਨਾਨਕ ਜੁਗ ਜੁਗ ਗੁਰ ਗੋਪਾਲਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਹੇ ਸਿੱਧੋ, ਜੁਗਾਂ ਜੁਗਾਂ ਵਿੱਚ ਗੋਪਾਲਾ ਪ੍ਰਿਥਵੀ ਦਾ ਪਾਲਕ ਪਰਮੇਸ਼ਰ ਹੀ ਸਾਡਾ ਸਤਿਗੁਰੂ ਹੈ ਵਾ ਗੁਰੂ ਪਰਮੇਸ਼ਰ ਹੀ ਜੁਗਾਂ ਜੁਗਾਂ ਵਿੱਚ ਵਿਆਪਕ ਹੈ। ਪੰਜਵੇਂ ਪ੍ਰਸ਼ਨ ਦਾ ਉੱਤਰ ਸਤਿਗੁਰੂ ਦਿੰਦੇ ਆ, ਏਕ ਸ਼ਬਦ ਜਿਤ ਕਥਾ ਵਿਚਾਰੀ। ਹਾਂ, ਇੱਕੋ ਗੁਰਾਂ ਦਾ ਸ਼ਬਦ ਉਪਦੇਸ਼ ਹੈ ਜਿਸ ਕਰਕੇ ਸਰੂਪ ਲੱਖਣਾ ਤੇ ਤਟਸਥੀ ਲੱਖਣਾ ਦੁਆਰਾ ਸਰੂਪ ਦੀ ਪ੍ਰਾਪਤੀ ਵਾਲੀ ਕਥਾ ਦੀ ਵਿਚਾਰੀ ਵਿਚਾਰ ਕੀਤੀ ਹੈ। ਛੇਵੇਂ ਪ੍ਰਸ਼ਨ ਦਾ ਉੱਤਰ ਸਤਿਗੁਰੂ ਦਿੰਦੇ ਆ, ਗੁਰਮੁਖ ਹਉਮੈ ਅਗਨ ਨਿਵਾਰੀ। ਹਾਂ, ਗੁਰਮੁਖ ਮੁਖੀ ਗੁਰਾਂ ਦੇ ਸ਼ਬਦ ਦੁਆਰਾ ਦੇਹ ਦੀ ਹਉਮੈ ਹੰਤਾ ਰੂਪ ਅਗਨੀ ਨੂੰ ਨਾਮ ਰੂਪ ਪਾਣੀ ਦੇ ਨਾਲ ਨਿਵਾਰੀ ਕਹੀਏ ਨਿਵਰਤ ਕਰਕੇ ਸੰਸਾਰ ਸਮੁੰਦਰ ਤੋਂ ਪਾਰ ਹੋ ਜਾਈਦਾ ਹੈ। ਫਿਰ ਸਿੱਧਾਂ ਨੇ ਹੋਰ ਪ੍ਰਸ਼ਨ ਕੀਤੇ, ਮੈਣ ਕੇ ਦੰਤ ਕਿਉ ਖਾਈਐ ਸਾਰ। ਉਹ ਪੁੱਛਦੇ ਆ ਕਿ ਮੋਮ ਦੇ ਦੰਦਾਂ ਨਾਲ ਸਾਰ ਲੋਹਾ ਕਿਵੇਂ ਖਾਧਾ ਜਾ ਸਕਦਾ ਹੈ। ਦੂਸਰਾ ਪ੍ਰਸ਼ਨ ਹੈ, ਜਿਤ ਗਰਭ ਜਾਏ ਸੋ ਕਵਣ ਆਹਾਰ। ਹਾਂ, ਜਿਸ ਕਰਕੇ ਗਰਭ ਹੰਕਾਰ ਚਲਿਆ ਜਾਵੇ ਉਹ ਆਹਾਰ ਭੋਜਨ ਕਵਣ ਕਿਹੜਾ ਹੈ। ਅੱਗੇ ਤੀਜਾ ਪ੍ਰਸ਼ਨ ਕਰਦੇ ਆ, ਹਿਵੈ ਕਾ ਘਰ ਮੰਦਰ। ਹਿਵੈ ਬਰਫ ਹਿਮਾਲੇ ਦਾ ਘਰ ਹਿਰਦੇ ਰੂਪੀ ਮੰਦਰ ਕਿਵੇਂ ਹੋਵੇ, ਭਾਵ ਹਿਰਦੇ ਦੇ ਵਿੱਚ ਸ਼ਾਂਤੀ ਕਿਵੇਂ ਹੋਵੇ। ਚੌਥਾ ਪ੍ਰਸ਼ਨ ਉਹਨਾਂ ਦਾ, ਅਗਨ ਪਿਰਾਹਨ। ਸਰੀਰ ਦੇ ਅੰਦਰੋਂ ਕਾਮ ਕ੍ਰੋਧ ਆਦਿਕਾਂ ਦੀ ਅਗਨ, ਅੱਗ ਦਾ ਪਿਰਾਹਨ ਹੁੰਦਾ ਚੋਲਾ ਕਿਵੇਂ ਦੂਰ ਹੋਵੇ। ਪੰਜਵਾਂ ਪ੍ਰਸ਼ਨ ਉਹ ਕਰਦੇ, ਕਵਨ ਗੁਫਾ ਜਿਤ ਰਹਿ ਅਵਾਹਨ। ਉਹ ਕਵਨ ਕਿਹੜੀ ਗੁਫਾ ਕੰਦਰਾ ਹੈ ਜਿਸ ਵਿੱਚ ਇਹ ਜੀਵ ਅਵਾਹਨ ਸਥਿਤ ਰਹਿਣਾ ਕਰੇ। ਪ੍ਰਸ਼ਨ ਉਹ ਛੇਵਾਂ ਕਰਦੇ ਅੱਗੇ, ਇਤ ਉਤ ਕਿਸ ਕੋ ਜਾਣ ਸਮਾਵੈ। ਇਤ ਇਸ ਲੋਕ ਤੇ ਉਤ ਪਰਲੋਕ ਵਿੱਚ ਕਿਸ ਨੂੰ ਸਮਾਵੈ, ਸਮਾਇਆ ਹੋਇਆ ਜਾਣਨਾ ਕਰੇ। ਸੱਤਵਾਂ ਪ੍ਰਸ਼ਨ ਕਰਦੇ ਸਿੱਧ, ਕਵਨ ਧਿਆਨ, ਅਸਲੀ ਧਿਆਨ ਕਿਹੜਾ ਹੈ। ਗੁਰੂ ਬਾਬਾ ਜੀ ਉੱਤਰ ਦਿੰਦੇ ਆ, ਮਨ ਮਨਹਿ ਸਮਾਵੈ। ਜੋ ਗੁਰਾਂ ਦੇ ਮਨ ਮੰਤਰ ਦੁਆਰਾ ਸ਼੍ਰੋਮਣੀ ਪਰਮੇਸ਼ਰ ਵਿੱਚ ਸਮਾਉਣਾ ਹੈ, ਵਾ ਜੋ ਅਸ਼ੁੱਧ ਮਨ ਨੂੰ ਸ਼ੁੱਧ ਮਨ ਵਿੱਚ ਲੀਨ ਕਰਨ ਰੂਪ ਸਮਾਉਣਾ ਹੈ, ਵਾ ਜੋ ਮਨ ਵਿੱਚ ਨਾਮ ਦਾ ਮੰਨਣ ਕਰਕੇ ਬ੍ਰਹਮ ਵਿੱਚ ਲੀਨ ਕਰਨਾ ਹੈ, ਇਹੋ ਹੀ ਅਸਲੀ ਧਿਆਨ ਹੈ। ਫਿਰ ਪੰਜਵੇਂ ਸਵਾਲ ਦਾ ਉੱਤਰ ਦਿੰਦੇ ਆ, ਹਉ ਹਉ ਮੈਂ ਮੈਂ ਵਿੱਚ ਹੂੰ ਖੋਵੈ, ਦੂਜਾ ਮੇਟੈ ਏਕੋ ਹੋਵੈ। ਦੇਹ ਦੀ ਹੰਗਤਾ, ਗੁਣਾਂ ਦੀ ਹੰਗਤਾ ਦੇ ਪਦਾਰਥਾਂ ਦੀ ਮੈਂ ਮਮਤਾ ਵਾ ਸੂਖਮ ਸਰੀਰ ਦੀ ਹੰਗਤਾ ਤੁੰਗਤਾ ਵਾ ਹਉ ਹਉ ਮੈਂ ਮੈਂ ਦੀ ਬਿਰਤੀ ਨੂੰ ਅੰਤঃਕਰਨ ਦੇ ਵਿੱਚੋਂ ਅੰਦਰੋਂ ਖੋਵੈ, ਦੂਰ ਕਰੇ ਅਤੇ ਦੂਜਾ ਦਵੈਤ ਭਾਵ ਨੂੰ ਮੇਟੈ, ਨਿਵਰਤ ਕਰਕੇ ਇੱਕੋ ਅਕਾਲ ਪੁਰਖ ਦੀ ਜੋਤ ਵਿੱਚ ਲੀਨ ਹੋ ਜਾਵੇ, ਤਦ ਜੀਵ ਏਕਤਾ ਰੂਪ ਗੁਫਾ ਵਿੱਚ ਸਥਿਤ ਰਹਿੰਦਾ ਹੈ। ਫਿਰ ਹੁਣ ਪਹਿਲੇ ਜਿਹੜਾ ਪ੍ਰਸ਼ਨ ਸੀ ਉਹਦਾ ਉੱਤਰ ਦਿੰਦੇ ਆ, ਜਗ ਕਰੜਾ ਮਨਮੁਖ ਗਾਵਾਰ, ਸ਼ਬਦ ਕਮਾਈਐ ਖਾਈਐ ਸਾਰ। ਉਹਨਾਂ ਨੇ ਕਿਹਾ ਸੀ ਕਿ ਮੋਮ ਦੇ ਦੰਦਾਂ ਨਾਲ ਲੋਹਾ ਕਿਵੇਂ ਖਾਧਾ ਜਾ ਸਕਦਾ? ਸੰਸਾਰ ਲੋਹੇ ਵਤ ਕਰੜਾ ਸਖਤ ਹੈ। ਇਹ ਮਨਮੁਖ ਜੀਵ ਉਸ ਵਿੱਚ ਲੱਗ ਕੇ ਗਵਾਰ ਬੇਸਮਝ ਹੋ ਰਿਹਾ। ਗੁਰ ਸ਼ਬਦ ਉਪਦੇਸ਼ ਨੂੰ ਕਮਾਉਣਾ ਹੀ ਮੋਮ ਦੇ ਦੰਦ ਵਾਂਗ ਨਰਮ ਸਾਧਨ ਹਨ। ਇਹਨਾਂ ਨਾਲ ਸੰਸਾਰ ਰੂਪੀ ਸਾਰ ਲੋਹੇ ਨੂੰ ਖਾਣਾ ਕਰੀਦਾ, ਅਰਥਾਤ ਗੁਰ ਸ਼ਬਦ ਦੀ ਕਮਾਈ ਮੋਮ ਦੇ ਦੰਦਾਂ ਵਾਂਗ ਨਰਮ ਸਾਧਨ ਹੈ। ਇਸੇ ਦੇ ਨਾਲ ਹੀ ਲੋਹੇ ਵਤ ਕਰੜੇ ਸੰਸਾਰ ਨੂੰ ਖਾ ਜਾਈਦਾ, ਭਾਵ ਇਉਂ ਸੰਸਾਰ ਦੀ ਨਿਵਰਤੀ ਕਰ ਲਈਦੀ ਹੈ। ਛੇਵੇਂ ਪ੍ਰਸ਼ਨ ਦਾ ਉੱਤਰ ਸਤਿਗੁਰੂ ਦਿੰਦੇ ਆ, ਅੰਤਰ ਬਾਹਰ ਏਕੋ ਜਾਣੈ, ਨਾਨਕ ਅਗਨ ਮਰੈ ਸਤਿਗੁਰ ਕੈ ਭਾਣੈ। ਅੰਤਰ ਕਹੀਏ ਅੰਦਰ ਬਾਹਰ, ਭਾਵ ਲੋਕ ਪਰਲੋਕ ਵਿੱਚ ਇੱਕ ਅਦਵੈਤ ਰੂਪ ਪਰਮੇਸ਼ਰ ਨੂੰ ਜਾਣਨਾ ਕਰੇ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਸਤਿਗੁਰਾਂ ਦੇ ਭਾਣੇ ਭਾਣਾ ਮੰਨਣੇ ਕਰਕੇ ਹੀ ਈਰਖਾ ਕ੍ਰੋਧ ਕਾਲ ਦੀ ਅਗਨੀ ਮਰਦੀ ਹੈ। ਨੋਟ: ਕਈ ਵਿਦਵਾਨ 45ਵੀਂ ਪੌੜੀ ਦੀ ਅਖੀਰਲੀ ਸਾਰੀ ਤੁਕ ਦਾ ਪ੍ਰਸ਼ਨ ਬਣ ਕੇ 46ਵੀਂ ਪੌੜੀ ਦੀ ਅਖੀਰਲੀ ਤੁਕ ਵਿੱਚ ਉੱਤਰ ਦਿੰਦੇ ਆ, ਜੋ ਇਸ ਪ੍ਰਕਾਰ ਵੀ ਆ, ਕਵਨ ਧਿਆਨ ਮਨ ਮਨਹਿ ਸਮਾਵੈ। ਉਹ ਧਿਆਨ ਕਿਹੜਾ ਜਿਸ ਕਰਕੇ ਮਨ ਮਨੌਤ ਵੱਲੋਂ ਹਟ ਕੇ ਸ਼ੁੱਧ ਸਰੂਪ ਪਰਮਾਤਮਾ ਵਿੱਚ ਸਮਾ ਜਾਵੇ? ਉੱਤਰ ਦਿੰਦੇ, ਨਾਨਕ ਅਗਨ ਮਰੈ ਸਤਿਗੁਰ ਕੈ ਭਾਣੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਗੁਰਾਂ ਦੇ ਭਾਣੇ ਹੁਕਮ ਨੂੰ ਮੰਨਣ ਰੂਪ ਧਿਆਨ ਨੂੰ ਧਾਰਨਾ ਕਰੇ, ਤਦ ਤ੍ਰਿਸ਼ਨਾ ਈਰਖਾ ਰੂਪੀ ਅਗਨੀ ਮਰ ਜਾਂਦੀ ਹੈ ਅਤੇ ਮਨ ਮਨੌਤ ਵੱਲੋਂ ਹਟ ਕੇ ਸ਼ੁੱਧ ਸਰੂਪ ਪਰਮਾਤਮਾ ਵਿੱਚ ਸਮਾ ਜਾਂਦਾ ਹੈ। ਫਿਰ ਦੂਸਰਾ ਪ੍ਰਸ਼ਨ ਦਾ ਉੱਤਰ ਦੇ ਰਹੇ ਹੁਣ, ਸੱਚ ਭੈ ਰਾਤਾ ਗਰਭ ਨਿਵਾਰੈ, ਏਕੋ ਜਾਤਾ ਸ਼ਬਦ ਵਿਚਾਰੈ। ਗੁਰ ਉਪਦੇਸ਼ ਦੁਆਰਾ ਸੱਚੇ ਪਰਮੇਸ਼ਰ ਦੇ ਡਰ ਵਿੱਚ ਰੰਗਿਆ ਹੋਇਆ ਹੀ ਗਰਭ ਹੰਕਾਰ ਨਿਵਾਰੈ, ਨਿਵਰਤ ਹੋ ਸਕਦਾ ਹੈ, ਜਿਸ ਕਰਕੇ ਜੀਵ ਇੱਕ ਪਰਮੇਸ਼ਰ ਨੂੰ ਜਾਣਦਾ ਹੈ ਅਤੇ ਗੁਰ ਉਪਦੇਸ਼ ਨੂੰ ਵਿਚਾਰਦਾ ਹੈ। ਇਉਂ ਗੁਰ ਸ਼ਬਦ ਦਾ ਵਿਚਾਰ ਰੂਪੀ ਭੋਜਨ ਕਰਨ ਨਾਲ ਹੰਕਾਰ ਦੂਰ ਹੋ ਜਾਂਦਾ ਹੈ। ਹੁਣ ਤੀਸਰੇ ਪ੍ਰਸ਼ਨ ਦਾ ਉੱਤਰ ਦਿੰਦੇ ਆ, ਸ਼ਬਦ ਵਸੈ ਸੱਚ ਅੰਤਰ ਹੀਆ, ਤਨ ਮਨ ਸੀਤਲ ਰੰਗ ਰੰਗੀਆ। ਹਾਂ, ਜਦ ਹੀਆ ਹਿਰਦੇ ਵਿੱਚ ਸੱਚਾ ਗੁਰ ਉਪਦੇਸ਼ ਵਸ ਜਾਵੇ, ਤਦ ਸਰੀਰ ਤੇ ਮਨ ਚਿੱਤ ਸੀਤਲ ਠੰਡਾ ਭਾਵ ਸ਼ਾਂਤੀ ਦੇ ਸਹਿਤ ਹੋ ਜਾਂਦਾ।
ਤੇ ਰੰਗ ਪ੍ਰੇਮ ਵਿੱਚ ਰੰਗਿਆ ਜਾਂਦਾ ਹੈ। ਚੌਥੇ ਪ੍ਰਸ਼ਨ ਦਾ ਉੱਤਰ ਸਤਿਗੁਰੂ ਦਿੰਦੇ ਆ, ਕਾਮ ਕ੍ਰੋਧ ਬਿਖ ਅਗਨ ਨਿਵਾਰੇ, ਨਾਨਕ ਨਦਰੀ ਨਦਰ ਪਿਆਰੇ। ਤਦ ਹੀ ਕਾਮ ਕ੍ਰੋਧ ਆਦਿਕ ਬਿਖ ਵਿਸ਼ਿਆਂ ਦੀ ਜੋ ਅਗਨ ਅੱਗ ਦਾ ਸੋਕ ਆ, ਭਾਵ ਜੋ ਅੱਗ ਦਾ ਚੋਲਾ ਨਿਵਾਰੇ ਨਿਵਰਤ ਹੁੰਦਾ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਜਦ ਪਿਆਰੇ ਨਦਰੀ ਪਰਮੇਸ਼ਰ ਦੀ ਕਿਰਪਾ ਦ੍ਰਿਸ਼ਟੀ ਹੁੰਦੀ, ਜਦੋਂ ਗੁਰਾਂ ਨੇ ਸਿੱਧਾਂ ਦੇ ਉਪਰੋਕਤ ਸਾਰੇ ਪ੍ਰਸ਼ਨਾਂ ਦੇ ਉੱਤਰ ਦੇ ਦਿੱਤੇ, ਤਦ ਸਿੱਧਾਂ ਨੇ ਕੁਝ ਹੋਰ ਫਿਰ ਪ੍ਰਸ਼ਨ ਕੀਤੇ। ਕਵਨ ਮੁਖ ਚੰਦ ਹਿਵੈ ਘਰ ਛਾਇਆ। ਪਹਿਲਾ ਪ੍ਰਸ਼ਨ ਕਰਦੇ, ਕਿਹੜੇ ਮੁਖੀ ਸਾਧਨ ਦੁਆਰਾ ਹਿਵੈ ਹਿਮਾਲੇ, ਭਾਵ ਸ਼ੀਤਲਤਾ ਸ਼ਾਂਤੀ ਦਾ ਘਰ ਚੰਦਰਮਾ ਛਾ ਜਾਵੇ। ਦੂਸਰਾ ਪ੍ਰਸ਼ਨ ਕਰਦੇ, ਕਵਨ ਮੁਖ ਸੂਰਜ ਤਪੈ ਤਪਾਇਆ। ਉਹ ਕਵਨ ਕਿਹੜਾ ਮੁੱਖ ਸਾਧਨ ਹੈ ਜਿਸ ਕਰਕੇ ਹਿਰਦੇ ਵਿੱਚ ਬ੍ਰਹਮ ਗਿਆਨ ਰੂਪੀ ਸੂਰਜ ਤਪਾਇਆ ਹੋਇਆ ਤਪਦਾ ਭਾਵ ਪ੍ਰਕਾਸ਼ਿਆ ਹੋਇਆ ਪ੍ਰਕਾਸ਼ਦਾ ਹੈ। ਤੀਸਰਾ ਉਹਨਾਂ ਦਾ ਪ੍ਰਸ਼ਨ ਹੈ, ਕਵਨ ਮੁਖ ਕਾਲ ਜੋਹਤ ਨਿਤ ਰਹੈ। ਉਹ ਕਵਨ ਕਿਹੜਾ ਮੁੱਖ ਮੁਖੀ ਸਾਧਨ ਹੈ ਜਿਸ ਕਰਕੇ ਕਾਲ ਹਮੇਸ਼ਾ ਜੋਹਤ ਤੱਕਣੋਂ ਰਹਿ ਜਾਵੇ ਵਾ ਜੀਵ ਹਮੇਸ਼ਾ ਲਈ ਕਾਲ ਦੀ ਤਾੜ ਤੋਂ ਰਹਿਤ ਹੋ ਜਾਵੇ। ਚੌਥਾ ਪ੍ਰਸ਼ਨ ਹੈ ਉਹਨਾਂ ਦਾ, ਕਵਨ ਬੁੱਧ ਗੁਰਮੁਖ ਪਤ ਰਹੈ। ਉਹ ਕਵਨ ਕਿਹੜੀ ਬੁੱਧੀ ਹੈ ਜਿਸ ਕਰਕੇ ਗੁਰਮੁਖਾਂ ਦੀ ਪਤ ਇੱਜ਼ਤ ਬਣੀ ਰਹਿੰਦੀ ਹੈ ਵਾ ਗੁਰਮੁਖਾਂ ਦੀ ਸੰਗਤ ਕਰਕੇ ਇੱਜ਼ਤ ਰਹਿ ਜਾਵੇ। ਪੰਜਵਾਂ ਪ੍ਰਸ਼ਨ ਹੈ, ਕਵਨ ਜੋਧ ਜੋ ਕਾਲ ਸੰਘਾਰੈ। ਐਸਾ ਕਵਨ ਕਿਹੜਾ ਜੋਧ ਯੋਧਾ ਹੈ ਜੋ ਜਿਹੜਾ ਕਾਲ ਨੂੰ ਸੰਘਾਰੈ, ਮਾਰਦਾ ਹੈ, ਨਾਸ਼ ਕਰ ਦਿੰਦਾ ਹੈ। ਬੋਲੇ ਬਾਣੀ ਨਾਨਕ ਵਿਚਾਰੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਇਸ ਤਰ੍ਹਾਂ ਦੇ ਵਿਚਾਰੈ, ਵਿਚਾਰ ਵਾਲੀ ਬਾਣੀ ਨੂੰ ਸਿੱਧਾਂ ਨੇ ਬੋਲਾ ਬੋਲਣਾ ਕੀਤਾ, ਭਾਵ ਸਿੱਧ ਬੋਲੇ ਕਿ ਇਸ ਉਪਰੋਕਤ ਬਾਣੀ ਦਾ ਵਿਚਾਰ ਦੱਸਣਾ ਕਰੋ। ਸੋ ਅਗਲੀ ਪੌੜੀ ਵਿੱਚ ਗੁਰਾਂ ਨੇ ਸਿੱਧਾਂ ਦੇ ਪੰਜ ਪ੍ਰਸ਼ਨਾਂ ਦੇ ਉੱਤਰ ਦੇ ਰਹੇ ਆ ਸਤਿਗੁਰੂ। ਸ਼ਬਦ ਭਾਖਤ ਸਸ ਜੋਤ ਅਪਾਰਾ। ਗੁਰ ਸ਼ਬਦ ਉਪਦੇਸ਼ ਨੂੰ ਭਾਖਤ ਹੁੰਦਾ ਉਚਾਰਨ ਕਰਕੇ ਅਪਾਰਾ ਪਾਰਾਵਾਰ ਤੋਂ ਰਹਿਤ ਜੋਤ ਵਾਲਾ ਸਤੋਗੁਣ ਰੂਪੀ ਸਸ ਚੰਦਰਮਾ ਹਿਰਦੇ ਵਿੱਚ ਛਾਉਂਦਾ ਪ੍ਰਗਟ ਹੁੰਦਾ ਹੈ। ਦੂਜੇ ਪ੍ਰਸ਼ਨ ਦਾ ਉੱਤਰ ਦੇ ਰਹੇ ਸਤਿਗੁਰੂ, ਸਸ ਘਰ ਸੂਰ ਵਸੈ ਮਿਟੈ ਅੰਧਿਆਰਾ। ਹਾਂ, ਜਦੋਂ ਸਸ ਚੰਦਰਮਾ ਦੇ ਘਰ ਵਿੱਚ ਸੂਰਜ ਆ ਕੇ ਵਸ ਜਾਵੇ, ਉਦੋਂ ਅੰਧਿਆਰਾ ਹਨੇਰਾ ਮਿਟ ਜਾਂਦਾ ਹੈ। ਵਾ ਇਸੇ ਪ੍ਰਕਾਰ ਜਦੋਂ ਅਵਿਦਿਆ ਰੂਪ ਰਾਤ ਵਾਲੇ ਹਿਰਦੇ ਰੂਪੀ ਚੰਦਰਮਾ ਦੇ ਘਰ ਵਿੱਚ ਬ੍ਰਹਮ ਗਿਆਨ ਰੂਪੀ ਸੂਰਜ ਆ ਕੇ ਵਸ ਜਾਵੇ, ਉਦੋਂ ਅਗਿਆਨ ਰੂਪੀ ਹਨੇਰਾ ਮਿਟ ਜਾਂਦਾ ਹੈ। ਤੀਸਰੇ ਪ੍ਰਸ਼ਨ ਦਾ ਸਤਿਗੁਰੂ ਉੱਤਰ ਦਿੰਦੇ, ਸੁਖ ਦੁੱਖ ਸਮ ਕਰ ਨਾਮ ਆਧਾਰਾ।
ਹਾਂ, ਦੁੱਖ ਸੁੱਖ ਵਿੱਚ ਬਿਰਤੀ ਨੂੰ ਸਮ ਬਰਾਬਰ ਰੱਖ ਕਰਕੇ ਇੱਕੋ ਨਾਮ ਦਾ ਆਸਰਾ ਰੱਖੇ ਤਾਂ ਕਾਲ ਦੀ ਤਾੜਨਾ ਤੋਂ ਰਹਿਤ ਹੋਈਦਾ ਹੈ। ਚੌਥੇ ਪ੍ਰਸ਼ਨ ਦਾ ਉੱਤਰ ਗੁਰੂ ਬਾਬਾ ਜੀ ਦਿੰਦੇ ਆ, ਆਪੇ ਪਾਰ ਉਤਾਰਨ ਹਾਰਾ। ਪਰਮੇਸ਼ਰ ਆਪ ਹੀ ਸੰਸਾਰ ਸਮੁੰਦਰ ਤੋਂ ਪਾਰ ਮੁਕਤੀ ਰੂਪ ਕਿਨਾਰੇ ਤੇ ਉਤਾਰਨ ਵਾਲਾ ਹੈ। ਐਸੀ ਨਿਸ਼ਚੇ ਵਾਲੀ ਆਤਮ ਵਿਸ਼ੈਣੀ ਬੁੱਧੀ ਕਰਕੇ ਹੀ ਪਾਤਸ਼ਾਹ ਕਹਿੰਦੇ ਗੁਰਮੁਖਾਂ ਦੀ ਲੋਕ ਪਰਲੋਕ ਵਿੱਚ ਇੱਜ਼ਤ ਬਣੀ ਰਹਿੰਦੀ ਹੈ। ਪੰਜਵੇਂ ਪ੍ਰਸ਼ਨ ਦਾ ਉੱਤਰ ਸਤਿਗੁਰੂ ਦਿੰਦੇ ਆ, ਗੁਰ ਪਰਚੈ ਮਨ ਸਾਚ ਸਮਾਏ, ਪ੍ਰਣਵਤ ਨਾਨਕ ਕਾਲ ਨ ਖਾਏ। ਗੁਰੂ ਸਾਹਿਬ ਜੀ ਦੇ ਉਪਦੇਸ਼ ਨਾਮ ਪ੍ਰੇਮ ਦੇ ਪਰਚੇ ਦੁਆਰਾ ਜਿਸ ਦਾ ਮਨ ਚਿੱਤ ਸੱਚ ਸਰੂਪ ਵਿੱਚ ਸਮਾ ਜਾਂਦਾ ਹੈ, ਸਤਿਗੁਰੂ ਸਾਹਿਬ ਜੀ ਬੇਨਤੀ ਪੂਰਵਕ ਕਥਨ ਕਰਦੇ ਕਿ ਉਸ ਨੂੰ ਕਾਲ ਖਾ ਭਖਣ ਨਹੀਂ ਕਰ ਸਕਦਾ। ਇਸ ਲਈ ਉਹ ਹੀ ਕਾਲ ਦਾ ਨਾਸ਼ ਕਰਨ ਵਾਲਾ ਯੋਧਾ ਹੈ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।